ਅੱਜ ਤੁਹਾਡੇ ਮੂੰਹ 'ਚ ਲਿਆਵਾਂਗੇ ਪਾਣੀ, ਤੁਹਾਨੂੰ ਖਿਲਾਵਾਂਗੇ ਕ੍ਰਿਸ਼ਨਾ Pav Bhaji ਯਮੀ ਯਮੀ। ਤੁਸੀਂ ਦੇਖ ਰਹੇ ਹੋ on air food book ਤੇ ਮੈਂ ਹਾਂ ਜਸਨੂਰ ਤਵਨ, ਤੇ ਫੂਡ ਐਪੀਸੋਡ ਵਿੱਚ ਨਵਾਂ ਤੁਹਾਨੂੰ ਦਿਖਾਵਾਂਗੇ ਕ੍ਰਿਸ਼ਨਾ Pav Bhaji। ਤੇ ਅੱਜ ਅਸੀਂ ਆਏ ਹਾਂ ਮਾਡਲ ਟਾਊਨ ludhiana ਦੇ ਤਿਕੋਨਾ ਪਾਰਕ ਦੇ ਬਿਲਕੁਲ ਨਾਲ ਹੀ ਖੜਦੇ ਨੇ। ਅਹ, ਕੁੱਲ ਅਠਾਈ ਸਾਲਾਂ ਤੋਂ ਇਹ ਰੇਹੜੀ ਲੱਗ ਰਹੀ ਹੈ ਤੇ ਬਹੁਤ ਅੱਛੇ ਰਿਵਿਊਜ਼ ਨੇ, ਤੇ ਆਓ ਅਸੀਂ ਵੀ ਇਸ ਨੂੰ ਖਾਂਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਦੀ ਹੈ Pav Bhaji। ਸੋ ਅੱਜ ਮਾਡਲ ਟਾਊਨ ਵਿਖੇ ਕ੍ਰਿਸ਼ਨਾ Pav Bhaji ਦੀ ਰੇਹੜੀ ਤੇ ਮੌਜੂਦ ਹਾਂ। ਅਹ ਜੋ ਭਈਆ ਇੱਥੇ ਅਹ, Pav Bhaji ਬਣਾਉਂਦੇ ਨੇ ਰੋਜ਼, ਉਹਨਾਂ ਨਾਲ ਗੱਲ ਕਰਦੇ ਆ। ਭਈਆ, ਬਹੁਤ ਬਹੁਤ ਸਵਾਗਤ ਹੈ ਆਪਕਾ on air ਤੇ।
Thank you.
ਅਹ ਤਾਂ ਕਿੰਨੇ ਸਾਲ ਹੋ ਗਏ ਤੁਹਾਨੂੰ ਇੱਧਰ?
ਮੈਮ, ਮੈਨੂੰ ਤਾਂ ਇਹ ਥੋੜਾ ਸਾਲ ਹੋਇਆ, ਸੱਤ ਅੱਠ ਸਾਲ। ਬਾਕੀ ਮੇਰੇ ਪਾਪਾ ਲਗਾਉਂਦੇ ਸੀਗੇ, ਇਹ ਸਨ ਉੱਨੀ ਸੌ ਬਾਨਵੇਂ ਤੋਂ ਲਗਾ ਰਹੇ ਆ ਜੀ ਮੈਮ।
ਹੂੰ ਉੱਨੀ ਸੌ ਬਾਨਵੇਂ ਤੋਂ। ਤੇ ਕੁੱਲ ਮਿਲਾ ਕੇ ਕਿੰਨੇ ਸਾਲ ਹੋ ਗਏ ਫਿਰ?
ਹਾਂਜੀ ਮੈਮ। ਮੈਮ, ਇਹ ਅਠਾਈ ਸਾਲ ਹੋ ਗਏ ਕਰੀਬ।
ਅਠਾਈ ਸਾਲ ਹੋ ਗਏ।
ਹਾਂਜੀ ਮੈਮ, ਇਸ ਜਗ੍ਹਾ 'ਤੇ ਮੈਨੂੰ ਵੀ ਹੋ ਗਏ ਸੱਤ ਅੱਠ ਸਾਲ ਮਿਨੀਮਮ ਕੰਮ ਕਰਦੇ ਹੋਏ।
ਤੇ
ਹਾਂਜੀ,
ਪਹਿਲੇ ਤੋਂ ਸ਼ੌਂਕ ਸੀਗਾ ਸਭ ਸਾਰੀਆਂ ਚੀਜ਼ਾਂ ਬਣਾਉਣ ਦਾ ਕਿ ਪਾਪਾ ਤੋਂ ਸਿੱਖਿਆ?
ਪਾਪਾ ਤੋਂ ਸਿੱਖਿਆ ਮੈਮ।
ਪਾਪਾ ਤੋਂ।
ਹਾਂਜੀ ਮੈਮ।
ਤੇ ਅਹ, ਕਿੰਨੇ ਕੁ ਵਜੇ ਆ ਜਾਂਦੇ ਹੋ ਇੱਧਰ?
ਮੈਂ ਮਿਨੀਮਮ ਤਿੰਨ ਤੋਂ ਹੁਣ ਲੋਕ ਨਾਈਟ ਕਰਫਿਊ ਦੇ ਫਿਰ ਕੀ ਕਹਿੰਦੇ ਸਾਢੇ ਅੱਠ ਵਜੇ ਤੱਕ, ਤਿੰਨ ਵਜੇ ਤੋਂ ਸਾਢੇ ਅੱਠ ਵਜੇ ਤੱਕ ਮੈਮ।
ਤੇ ਕੋਈ ਫ- ਫਰਕ ਪੈ ਰਿਹਾ ਨਾਈਟ ਕਰਫਿਊ ਦਾ ਕੰਮ ਤੇ?
ਹਾਂਜੀ ਮੈਮ, ਹੈ, ਕਿਉਂਕਿ ਸੁ ਛੁੱਟੀਆਂ ਦੇ ਸਾਰਿਆਂ ਦੇ ਟਾਈਮਿੰਗ ਸੇਮ ਹੈ। ਨਾਈਟ ਲੋਕੀ ਆਪਣੇ ਜੋਬ ਤੋਂ, ਆਫਿਸ ਤੋਂ ਸ਼ਾਪ ਕਲੋਜ਼ ਕਰਕੇ ਅਗਲਾ ਫੈਮਿਲੀ ਨਾਲ ਆਉਂਦਾ, ਇੰਜੋਏ ਕਰਦਾ। ਉਹਨਾਂ ਦੇ ਵੀ ਸੇਮ ਟਾਈਮਿੰਗ ਛੁੱਟੀ ਹੈਗੀ, ਸਾਡੀ ਵੀ ਸੇਮ ਟਾਈਮਿੰਗ ਛੁੱਟੀ। ਇਸ ਕਰਕੇ ਟਾਈਮਿੰਗ ਦਾ ਥੋੜ੍ਹਾ ਉਹ ਹੈਗਾ, ਇਸ ਕਰਕੇ ਥੋੜ੍ਹਾ ਪਹਿਲੇ ਜਾਣਾ ਪੈਂਦਾ, ਤਾਂ ਥੋੜ੍ਹਾ ਅਸਰ ਹੈਗਾ ਵਾ ਨਾਈਟ ਕਰਫਿਊ ਦਾ ਮੈਮ।
ਜੀ। ਤੇ ਹੁਣ ਫਿਰ, ਅਹ, ਤੁਸੀਂ ludhiana ਦੇ ਹੀ ਰਹਿਣ ਵਾਲੇ ਹੋ?
ਯੈਸ ਮੈਮ, ਮੈਂ ਲੁਧਿਆਣੇ ਦਾ ਰਹਿਣ ਵਾਲਾ।
ਬੌਰਨ ਬ੍ਰੌਟ ਅਪ ludhiana ਹੀ ਕਿ ਬਾਹਰੋਂ ਕਿਤੋਂ ਆਏ ਹੋ?
ਮੇਰਾ ਤਾਂ ਮੈਮ ਜਨਮ ਇੱਥੋਂ ਹੀ ਹੈ, ਪਾਪਾ ਮੇਰੇ ਲਖਨਊ ਤੋਂ ਬਿਲੋਂਗ ਕਰਦੇ ਆ।
ਲਖਨਊ ਤੋਂ। ਤੇ ਲਖਨਊ ਤੋਂ ਜਦੋਂ ਆਏ ਸੀਗੇ ਉਦੋਂ ਇੱਥੇ ਰੇਹੜੀ ਖੋਲੀ ਸੀ?
Yes ma'am.
ਤੇ ਕਿਵੇਂ ਦਾ ਰਿਸਪੌਂਸ ਰਿਹਾ? ਹੁਣ ਤੁਹਾਨੂੰ ਸੱਤ ਅੱਠ ਸਾਲ ਹੋ ਗਏ ਇੱਥੇ ਕੰਮ ਕਰਦੇ ਆ,
ਵਧੀਆ ਰਿਸਪੌਂਸ ਹੈ ਮੈਮ।
ਤੇ ਕਿੰਨੇ ਗ੍ਰਾਹਕ ਆਉਂਦੇ ਰੋਜ਼?
ਕੁਛ ਮੈਮ ਆਈਡੀਆ ਨਹੀਂ ਹੈ, ਬਾਕੀ ਫਿਰ ਵੀ ਕੀ ਕਹਿੰਦੇ ਕਾਫੀ ਕਸਟਮਰ ਹੈਗੇ ਮੇਰੇ।
ਹਮ, ਬਾਕੀ ਹਾਂਜੀ।
ਤੇ ਕਿਵੇਂ ਦਾ ਰਹਿੰਦਾ ਜਦੋਂ ਅ, ਲੋਕੀ ਆਉਂਦੇ ਹੈ, ਖਾਂਦੇ ਹੈ, ਸਵਾਦ ਬਾਰੇ ਕਹਿੰਦੇ, ਕਿਵੇਂ ਦਾ ਮਹਿਸੂਸ ਹੁੰਦਾ ਹੈ? ਕਿਉਂਕਿ ਬਹੁਤ ਤਾਰੀਫਾਂ ਸੁਣੀਆਂ ਮੈਂ ਤੁਹਾਡੇ ਬਾਰੇ।
ਹਾਂਜੀ ਹਾਂਜੀ ਮੈਮ, ਹਰ ਤਰ੍ਹਾਂ ਦਾ ਟੇਸਟ, ਨਾਲੇ ਫੁੱਲ ਹਾਈਜੀਨਿਕ ਹੈਗਾ, ਹਰ ਚੀਜ਼ ਦੀ ਗਾਰੰਟੀ ਨਾਲ, ਫੁੱਲ ਪਿਓਰ ਫਰੈਸ਼ ਚੀਜ਼ਾਂ ਹੋਣਗੀਆਂ ਸਾਡੇ ਕੋਲ।
ਜੀ
ਕਦੀ ਇਹ ਮੋਸਟ welcome ਸਾਰਿਆਂ ਦਾ ਸਾਡੇ ਕੋਲ।
ਜੀ ਕਿਹੜੇ ਕਿਹੜੇ ਪ੍ਰਕਾਰ ਦੀ Pav Bhaji ਹੈਗੀ ਇੱਥੇ?
ਮੈਮ, ਮੇਰੇ ਕੋਲ ਚਾਰ ਵਰਾਇਟੀ, ਪੰਜ ਵਰਾਇਟੀ ਹੈ। ਨਾਰਮਲ ਹੈਗੀ ਹੈ, ਡਬਲ ਫਰਾਈ ਹੈਗੀ ਹੈ, ਚੀਜ਼ ਹੈਗੀ ਹੈ, ਮਸਕਾ ਹੈਗੀ ਹੈ ਔਰ ਅਮੂਲ Pav Bhaji ਹੈਗੀ ਹੈ।
ਤੇ ਅ, ਪਾਪਾ ਤੋਂ ਸਿੱਖਿਆ ਹੈ, ਪਾਪਾ ਨੇ ਕਿੱਥੋਂ ਸਿੱਖਿਆ ਸੀਗਾ?
ਪਾਪਾ ਵੀ ਕਿੱਥੋਂ ਸਿੱਖੇ ਸੀ, ਉਹਨਾਂ ਨੂੰ ਪਤਾ ਮੈਨੂੰ ਨਹੀਂ।
ਨਹੀਂ ਪਤਾ ਜੀ। ਹੋਰ ਘਰ 'ਚ ਕੌਣ ਹੈ?
ਮੰਮੀ ਨੇ, ਦੋ ਸਿਸਟਰ ਨੇ, ਦੋ ਬ੍ਰਦਰ ਨੇ।
ਤੁਸੀਂ ਛੋਟੇ ਹੋ?
ਮੈਂ ਮੈਮ ਸਭ ਤੋਂ ਵੱਡਾ ਮੈਂ।
ਤੁਸੀਂ ਸਭ ਤੋਂ ਵੱਡੇ ਹੋ?
ਹਾਂਜੀ ਮੈਮ।
ਜੀ, ਕਿਵੇਂ ਸਾਂਭਦੇ ਹੋ ਸਾਰਿਆਂ ਨੂੰ ਘਰ? ਵੱਡੇ ਤੇ ਰਿਸਪੌਂਸਿਬਿਲਟੀ ਹੁੰਦੀ ਹੈ।
ਹਾਂਜੀ ਮੈਮ, ਸਾਰਾ ਕੁਛ ਕੀ ਦੇਖਣਾ ਪੈਂਦਾ ਇੱਧਰ, ਕੰਮ ਵੀ, ਫੈਮਿਲੀ ਵੀ, ਸਾਰਿਆਂ ਨੂੰ ਟਾਈਮ ਦੇਣਾ ਪੈਂਦਾ। ਬਾਕੀ ਸਾਰੇ ਪੜ੍ਹਦੇ ਹੈਗੇ ਆ, ਮੈਂ ਪਾਪਾ ਨਾਲ ਹੱਥ ਵਟਾਉਣਾ।
ਤੁਸੀਂ ਪੜ੍ਹ ਚੁੱਕੇ ਹੋ?
ਹਾਂਜੀ ਮੈਮ।
ਕਿੰਨਾ ਪੜ੍ਹੇ ਹੋ?
ਮੈਮ, ਮੈਂ ਪਲੱਸ ਟੂ ਕੀਤੀ ਹੈ।
ਪਲੱਸ ਟੂ ਕੀਤੀ ਹੋਈ ਹੈ, ਪੰਜਾਬ ਬੋਰਡ ਤੋਂ?
ਹਾਂਜੀ ਮੈਮ।
ਤਾਂ ਫਿਰ ਮਤਲਬ ਅ, ਪੜ੍ਹੇ ਲਿਖੇ ਲੋਕ ਆਉਂਦੇ ਆ ਤਾਂ ਤੁਸੀਂ ਵੀ ਪੜ੍ਹੇ ਲਿਖੇ ਹੋ।
ਹਾਂਜੀ ਹਾਂਜੀ ਮੈਮ।
ਕਿਵੇਂ ਬੀਤਦਾ ਇੱਧਰ ਸਾਰਾ ਪੂਰਾ ਦਿਨ, ਕਿਵੇਂ ਬਿਤਾਉਂਦੇ ਹੋ?
ਵਧੀਆ ਮੈਮ, ਹਰ ਕਸਟਮਰ ਆਉਂਦੇ ਹਰ ਤਰ੍ਹਾਂ ਦੇ ਸਾਡੇ ਕੋਲ, ਸਰ ਸਾਰੇ ਸੈਟਿਸਫਾਈ ਹੈਗੇ ਆ। ਮੇਰੇ ਕੋਲ ਕਈ ਹੈਗੇ ਕਸਟਮਰ ਡਾਕਟਰ ਵੀ ਨੇ, ਕਈ ਕਸਟਮਰ ਵੈਸੇ ਵਕੀਲ ਵੀ ਹੈ, ਹਰ ਤਰ੍ਹਾਂ ਦੇ ਮੇਰੇ ਕੋਲ ਕਸਟਮਰ ਹੈਗੇ ਮੈਮ।
ਡਾਕਟਰ ਵੈਸੇ ਤਾਂ ਕਹਿੰਦੇ ਹੁੰਦੇ ਸਟਰੀਟ ਫੂਡ ਖਾਣਾ ਨਹੀਂ, ਆਪ ਤੁਹਾਡੇ ਕੋਲ ਖਾਣਾ ਆਉਂਦੇ ਆ?
ਹਾਂਜੀ ਮੈਮ, ਮੇਰੇ ਕੋਲ ਕਈ ਡਾਕਟਰ ਹੈਗੇ ਆ, ਕਿਚਲੂ ਨਗਰ ਦੇ ਕਈ ਹੈਗੇ ਮੇਰੇ ਕੋਲ ਡਾਕਟਰ ਆਉਂਦੇ ਹੁੰਦੇ ਭਰਾ ਖਾਣ।
ਵੈਸੇ ਤਾਂ ਡਾਕਟਰ ਕਹਿੰਦੇ ਹੁੰਦੇ ਨਾ ਬਾਹਰ ਦਾ ਨਹੀਂ ਖਾਣਾ ਚਾਹੀਦਾ, ਬਟ ਤੁਸੀਂ ਪੂਰਾ ਹਾਈਜੀਨ ਲੈਵਲ ਮੇਨਟੇਨ ਕੀਤਾ।
ਹਾਂਜੀ ਮੈਮ। ਹਾਂਜੀ ਮੈਮ, ਹਾਈਜੀਨਿਕ ਕੁਆਲਿਟੀ ਦੋ, ਹਾਈਜੀਨਿਕ ਰੱਖੋ ਤਾਂ ਕਸਟਮਰ ਕਿਉਂ ਨਹੀਂ ਆਏਗਾ, ਜ਼ਰੂਰ ਆਏਗਾ।
ਤੇ ਕੀ ਖਾਸ ਪਾਉਂਦੇ ਹੋ ਇਹੋ ਜਿਹਾ Pav Bhaji 'ਚ? ਆਪਣੇ ਫਲੇਵਰਸ ਹੁੰਦੇ ਆ ਕੁਝ?
ਹਾਂਜੀ ਮੈਮ, ਇਹ ਸਾਡੇ ਆਪ ਦੇ ਕੀ ਕਹਿੰਦੇ ਤਿਆਰ ਕੀਤੇ ਹੋਏ ਘਰ ਦੇ ਮਸਾਲੇ ਆ ਮੈਮ।
ਅੱਛਾ, ਘਰ ਹੀ ਤਿਆਰ ਕਰਦੇ ਹੋ।
ਹਾਂਜੀ ਮੈਮ, ਸਾਰਾ ਕੁਛ।
ਤੇ ਕਿੰਨੇ ਪਰ ਪਲੇਟ ਕੀ ਹੈ Pav Bhaji ਦੀ?
ਮੈਮ, ਮੇਰੇ ਕੋਲ ਸੱਤਰ ਤੋਂ ਲੈ ਕੇ ਇੱਕ ਸੌ ਅੱਸੀ ਤੱਕ ਦੀ ਹੈਗੀ ਹੈ।
ਅੱਛਾ, ਫਰਕ ਕੀ ਹੈ ਸੱਤਰ ਤੇ ਇੱਕ ਸੌ ਅੱਸੀ?
ਮੈਮ, ਸੱਤਰ ਤੋਂ ਨਾਰਮਲ ਤੋਂ ਸ਼ੁਰੂ ਹੈ, ਬਾਕੀ ਕੀ ਕਹਿੰਦੇ ਅਲੱਗ-ਅਲੱਗ ਕੀ ਕਹਿੰਦੇ ਚੇਂਜ ਡਿਫਰੈਂਟ ਡਿਫਰੈਂਟ ਹੈਗੀ ਆ।
ਜਦੋਂ ਸ਼ੁਰੂ ਕੀਤਾ ਸੀ ਉਦੋਂ ਵੀ ਚਾਰ ਫਲੇਵਰਸ ਰੱਖੇ ਸੀ ਜਾਂ ਹੌਲੀ ਹੌਲੀ ਰੱਖਣੇ ਸ਼ੁਰੂ?
ਹੌਲੀ ਹੌਲੀ ਮੈਮ, ਸ਼ੁਰੂ 'ਚ ਇੱਕੋ ਹੀ ਫਲੇਵਰ ਸੀਗਾ।
ਮਸਾਲਾ ਵਾਲਾ।
ਹਾਂਜੀ ਮੈਮ।
ਹੁਣ ਅੱਗੇ ਕੋਈ ਫਲੇਵਰਸ ਲੈ ਕੇ ਆ ਰਹੇ ਹੋ?
ਮੈਮ, ਹੈ ਤਾਂ ਦੇਖੋ, ਹੈ ਤਾਂ ਇਹੀ ਚੱਲ ਰਿਹਾ, ਬਾਕੀ ਕਸਟਮਰ ਦੀ ਜਿਹੋ ਜਿਹੋ ਕੀ ਕਹਿੰਦੇ ਰਿਕੁਆਇਰਮੈਂਟ ਹੋਏਗੀ, ਕਸਟਮਰ ਦੀ ਡਿਮਾਂਡ ਤੇ ਫਿਰ ਕੀ ਕਹਿੰਦੇ ਹੋਰ ਕੁਝ ਮੂਵਮੈਂਟ ਕਰਾਂਗੇ।
ਤੇ ਵੈਸੇ ਤੁਹਾਡਾ ਫੇਵਰੇਟ ਫਲੇਵਰ ਕਿਹੜਾ ਹੈ?
ਮੇਰਾ ਮੈਮ ਕੀ ਕਹਿੰਦੇ ਨਾਰਮਲ ਹੀ ਹੈ, ਬਾਕੀ ਕੀ ਸਾਰੇ ਮੈਂ ਟੇਸਟ ਕਰਦਾ ਆਲਮੋਸਟ। ਬਾਕੀ ਕੀ ਕਹਿੰਦੇ ਮਸਕਾ ਮੇਰਾ ਫੇਵਰੇਟ ਹੈ ਮੈਮ।
ਤੇ ਸਭ ਤੋਂ ਜ਼ਿਆਦਾ ਲੋਕਾਂ ਨੂੰ ਕਿਹੜਾ ਪਸੰਦ ਆਉਂਦਾ?
ਮੈਮ, ਆਲਮੋਸਟ ਜ਼ਿਆਦਾਤਰ ਕੀ ਕਹਿੰਦੇ ਨਾਰਮਲੀ ਯੂਜ਼ ਖਾਂਦੇ ਆ, ਕਿਉਂਕਿ ਸਾਰਿਆਂ ਦੇ ਬਜਟ ਦੇ ਵਿੱਚ ਵੀ ਆ ਜਾਂਦੀ, ਨਾਰਮਲ ਫੈਮਿਲੀ ਵਾਲਾ ਵੀ ਖਾ ਲੈਂਦਾ ਤੇ ਹਾਈ ਕੁਆਲਿਟੀ ਵਾਲੇ ਵੀ ਖਾਂਦੇ ਆ, ਹਾਈ ਲੈਵਲ।
ਫਿਰ ਸਾਨੂੰ ਇੱਕ ਪਲੇਟ ਲਗਾ ਕੇ ਦਿਖਾਓਗੇ? ਦੇਖਦੇ ਆ ਕਿਵੇਂ ਦੀ ਪ੍ਰੈਜੈਂਟੇਸ਼ਨ ਹੈ।
ਹਾਂਜੀ ਮੈਮ, ਜ਼ਰੂਰ ਮੈਮ।
ਜੀ ਚਲੋ ਹੁਣ ਅ, ਭਈਆ ਪਲੇਟ ਲਗਾਉਣਗੇ Pav Bhaji ਦੀ, ਤੇ ਕੈਮਰਾਮੈਨ ਨੂੰ ਗੁਜ਼ਾਰਿਸ਼ ਹੈ ਕਿ ਨਾਲ ਦੇ ਨਾਲ ਸਵਾਦਿਸ਼ਟ ਜੋ ਫਲੇਵਰ ਇੱਥੇ ਬਣਨ ਵਾਲੇ ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਉਣ।
ਹੁਣ ਗਰਮਾ ਗਰਮ pav bhaji ਬਣ ਕੇ ਤਿਆਰ ਹੈ ਤੇ ਚਲੋ ਇਸ ਨੂੰ ਟੇਸਟ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਕਿਹੋ ਜਿਹਾ ਇਹਦਾ ਟੇਸਟ ਹੈ।
ਇਹਦੇ ਨਾ ਉਹ ਲੈ ਕਲੋਜ਼ ਅਪ। ਵੈਰੀ ਨਾਈਸ, ਬਹੁਤ ਸਵਾਦ ਹੈ। ਜਿੱਦਾਂ ਅਸੀਂ ਨਾਰਮਲ ludhiana 'ਚ ਖਾਂਦੇ ਰਹਿੰਦੇ ਹਾਂ, ਬਹੁਤ ਸਾਰੀਆਂ pav bhaji ਵੱਖ-ਵੱਖ ਅ, ਜਗ੍ਹਾ ਤੇ ਰੇਹੜੀਆਂ ਲੱਗਦੀਆਂ, ਬਟ ਬਹੁਤ ਫਰੈਸ਼ ਹੈ। ਪਹਿਲੀ ਚੀਜ਼ ਤਾਂ ਸਭ ਤੋਂ ਵਧੀਆ ਹੈ ਕਿ ਫਰੈਸ਼ ਹੈ, ਹੁਣੇ ਹੀ ਬਣਾਈ ਸੀ ਸਾਡੇ ਸਾਹਮਣੇ, so it's very yummy and ਭਈਆ ਬਹੁਤ ਸਵਾਦ ਹੈ।
Thank you ma'am.
ਦਾ ਬਹੁਤ ਅ, ਸਵਾਦ ਹੈ, ਪਲੱਸ ਚਟਨੀ ਨੂੰ ਪਲੱਸ ਵਨ ਮਾਰਕ ਦੇਣਾ ਚਾਹੀਦਾ, ਚਟਨੀ ਬਹੁਤ ਟੇਸਟੀ ਹੈ। ਤੇ ਮੇਰਾ ਤਾਂ ਮਨ ਕਰ ਰਿਹਾ ਮੈਂ ਸਾਰਾ ਦੇਰ ਇਹਨੂੰ ਖਾਈ ਜਾਵਾਂ ਤੇ ਫਟਾਫਟ ਇਹਨੂੰ ਖਤਮ ਕਰਦਾ। ਤੇ ਉਦੋਂ ਤੱਕ ਤੁਸੀਂ ਦੇਖਦੇ ਰਹੋ on air. ਜੇ ਤੁਹਾਨੂੰ ਵੀ ਭੁੱਖ ਲੱਗੀ ਹੈ ਤਾਂ ਜਾਓ ਆਪਣੇ ਨਜ਼ਦੀਕੀ ਰੈਸਟੋਰੈਂਟ ਵਿੱਚ ਸਟਰੀਟ ਫੂਡ ਜਾ ਕੇ ਖਾ ਕੇ ਆਓ, ਬਾਹਰ ਨਿਕਲੋ ਘਰੋਂ ਤੇ ਅ, ਵਧੀਆ ਵਧੀਆ ਕੁਝ ਖਾ ਕੇ ਆਓ। ਤੇ ਇੱਥੇ ਵੀ ਜੇ ਆਓਗੇ ਤਾਂ ਸਾਨੂੰ ਰਿਵਿਊਜ਼ ਜ਼ਰੂਰ ਦੇਣਾ। ਹੋਰ ਖਬਰਾਂ ਲਈ ਦੇਖਦੇ ਰਹੋ on air. ਕੈਮਰਾਮੈਨ ਹਰਵਿੰਦਰ ਦੇ ਨਾਲ ਜਸਨੂਰ ਧਵਨ, on air ludhiana।